ਤੁਹਾਡੇ sandeep ਨਾਂ ਦੇ ਪਿੱਛੇ ਵੀ ਬਰਾੜ ਹੁੰਦਾ, ਲੱਗਦਾ ਕਿ NIA ਦਾ ਨੋਟਿਸ ਤੁਹਾਨੂੰ ਵੀ ਆ ਜਾਣਾ ਸੀ। ਬਰਾੜ ਹੋਣ ਦੇ ਨਾਤੇ, ਇੱਕ ਸਿੰਗਰ ਹੋਣ ਦੇ ਨਾਤੇ, ਜਦੋਂ ਉਹਨਾਂ ਨੇ ਗੂਗਲ ਕੀਤਾ, ਨੰਬਰ ਮੇਰਾ ਆ ਗਿਆ ਸਾਹਮਣੇ।
ਹੂੰ ਹੂੰ
ਬਸ ਫਿਰ ਚੱਕ ਲਿਆ ਅਗਲਿਆਂ ਨੇ।
ਕੰਬਣੀ ਜੇ ਛਿੜੀ ਜਦੋਂ ਨੋਟਿਸ ਆਇਆ।
ਬਟ ਫਿਰ NIA ਵਾਲੇ ਤਾਂ ਬੰਦੇ ਨੂੰ ਇਕੱਲੇ ਨੂੰ ਵਾੜਦੇ ਅੰਦਰ, ਦੂਜੇ ਤਾਂ ਬੰਦੇ ਬਾਹਰ ਹੀ ਰਹਿ ਜਾਂਦੇ।
ਅੱਛਾ ਬਰਾੜ ਸਾਹਿਬ, ਵੈਸੇ ਬਰਾੜ ਨਾਮ ਕਰਕੇ ਤੁਹਾਨੂੰ ਚੱਕਰ ਜਿਹਾ ਵੀ ਪੈ ਗਿਆ ਸੀ, ਮੇਰੇ ਯਾਦ ਆ ਗਿਆ ਨਾ ਉਹ ਗੱਲ।
ਹਾਂਜੀ ਹਾਂ, ਬਿਲਕੁਲ। ਹਾਂਜੀ ਹਾਂ।
ਤੇ ਉਦੋਂ ਫਿਰ ਲੱਗਿਆ ਵੀ ਯਾਰ ਬਰਾੜ ਹੂੰ ਤਾਂ ਠੀਕ ਸੀ, ਪਰ ਆ ਕਿੱਧਰ ਟੇਢੇ ਕੰਮ ਜੁੜ ਗਏ।
ਹਾਂ, ਪਹਿਲੀ ਵਾਰੀ ਮੈਨੂੰ ਲੱਗਦਾ ਕਿਤੇ ਜੇ ਤੁਹਾਡੇ sandeep ਨਾਂ ਦੇ ਪਿੱਛੇ ਵੀ ਬਰਾੜ ਹੁੰਦਾ, ਲੱਗਦਾ ਕਿ NIA ਦਾ ਨੋਟਿਸ ਤੁਹਾਨੂੰ ਵੀ ਆ ਜਾਣਾ ਸੀ।
ਅੱਛਾ,
ਜਿੰਨੇ ਪੰਜਾਬ ਦੇ ਵਿੱਚ sandeep brar ਸੀ, ਮੈਨੂੰ ਲੱਗਦਾ ਉਹਨਾਂ ਨੇ ਸਾਰਿਆਂ ਨੂੰ ਟਾਰਗੇਟ ਤੇ ਕਰ ਲਿਆ।
ਠੀਕ ਹੈ।
ਔਰ ਮੇਰਾ ਬੈਡ ਲੱਕ ਇਹ ਸੀ ਵੀ sandeep brar ਹੋਣ ਦੇ ਨਾਤੇ, ਇੱਕ ਸਿੰਗਰ ਹੋਣ ਦੇ ਨਾਤੇ, ਜਦੋਂ ਉਹਨਾਂ ਨੇ ਗੂਗਲ ਕੀਤਾ, ਨੰਬਰ ਮੇਰਾ ਆ ਗਿਆ ਸਾਹਮਣੇ।
ਹੂੰ ਹੂੰ
ਬਸ ਫਿਰ ਚੱਕ ਲਿਆ ਅਗਲਿਆਂ ਨੇ।
ਠੀਕ ਹੈ।
ਪਰ ਪਰਮਾਤਮਾ ਦੀ ਉਹ ਇੱਕ ਮਿਹਰ ਰਹੀ ਵੀ ਉਹਨਾਂ ਦੇ ਵਿੱਚੋਂ ਕੁਛ ਆਫੀਸਰ ਮੈਨੂੰ ਜਾਣਦੇ ਨਿਕਲੇ ਜਾਂ ਜਿਨ੍ਹਾਂ ਨੂੰ ਮੇਰੇ ਕਰੈਕਟਰ ਬਾਰੇ ਪਤਾ ਸੀ, ਬਚ ਗਏ।
ਅੱਛਾ। ਹੂੰ ਹੂੰ ਨਹੀਂ, ਉਹ ਮਤਲਬ ਇੱਕ ਸੱਚਾ ਜੀ ਦੱਸਿਓ ਵੀ ਫਿਰ ਉਦੋਂ ਕੰਬਣੀ ਜੇ ਛਿੜੀ ਜਦੋਂ ਨੋਟਿਸ ਆਇਆ।
ਬਿਲਕੁਲ ਬਿਲਕੁਲ, ਬਹੁਤ। ਮੈਂ ਕੈਨੇਡਾ ਤੋਂ ਵਾਪਸ ਆਇਆ ਸੀ ਤੇ ਆਪਣੇ ਘਰ ਦੇ ਵਿੱਚ ਕਾਫੀ ਰਿਸ਼ਤੇਦਾਰ ਇਕੱਠੇ ਹੋਏ ਹੋਏ ਤੇ ਇੱਕ ਤਰ੍ਹਾਂ ਦੀ ਪਾਰਟੀ ਚੱਲੀ ਜਾਂਦੀ ਸੀ ਜਦੋਂ ਮੈਨੂੰ ਨੋਟਿਸ ਆਇਆ।
ਠੀਕ ਹੈ। ਹੂੰ ਠੀਕ ਹੈ।
WhatsApp ਦੇ ਉੱਤੇ ਨੋਟਿਸ ਆਇਆ, ਉਹਨਾਂ ਦੀ ਕਾਲ ਆਈ ਤੇ ਮੈਂ ਕਹਿੰਦਾ ਵੀ ਸਾਰਾ ਜਸ਼ਨ ਹੀ ਮੱਠਾ ਪੈ ਗਿਆ।
ਹੂੰ
ਅਗਲੇ ਦਿਨ ਸਵੇਰੇ ਉੱਠ ਕੇ ਹੁਣ ਆਪਾਂ ਮੁਕਤਸਰ ਤੋਂ ਲੈ ਕੇ ਦਿੱਲੀ ਜਾਣਾ ਔਰ ਧੁੰਦਾਂ ਦਾ ਟਾਈਮ, ਮੈਨੂੰ ਲੱਗਦਾ ਉਹ ਦਸੰਬਰ ਦਾ ਟਾਈਮ ਸੀ, ਪੂਰੀ ਧੁੰਦ, 8 ਤੋਂ 9 ਘੰਟਿਆਂ ਦੇ ਵਿੱਚ ਦਿੱਲੀ ਪਹੁੰਚਣਾ।
ਹੂੰ ਹੂੰ ਠੀਕ ਹੈ।
ਇੱਕ ਤੁਹਾਡੇ ਮਨ 'ਚ ਧੁੜਕੂ ਵੱਜੀ ਜਾਂਦਾ ਹੋਵੇ।
ਹਾਂ
ਵੈਸੇ ਤਾਂ ਕਹਿੰਦੇ ਨੇ ਵੀ ਜਿਹੜਾ ਸੱਚ ਹੈ ਉਹ ਤਾਂ ਕੋਠੇ 'ਤੇ ਖੜ੍ਹ ਕੇ ਵੀ ਨੱਚ ਲੈਂਦਾ ਹਨਾ, ਇੱਦਾਂ ਦਾ ਕੁਛ ਨਹੀਂ ਸੀ, ਪਰ ਫਿਰ ਵੀ ਇੱਕ ਮਨ ਦੇ ਵਿੱਚ ਡਰ ਜ਼ਰੂਰ ਸੀ, ਯਾਰ ਪਤਾ ਨਹੀਂ ਕਿੱਥੋਂ ਕਿਸੇ ਨਾਲ।
ਹਾਂ। ਹੂੰ ਠੀਕ ਹੈ। ਇਕੱਲੇ ਗਏ ਸੀਗੇ ਜਾਂ ਫਿਰ ਕੋਈ ਗਿਆ ਸੀ ਪਰਿਵਾਰ?
ਨਹੀਂ, ਮੇਰੇ ਨਾਲ ਮੇਰੇ ਦੋ ਮਿੱਤਰ ਸਨ ਪਿੰਡੋਂ ਹੀ ਆਪਣੇ, ਉਹ ਗਏ ਸੀ।
ਹੂੰ ਠੀਕ ਹੈ। ਠੀਕ।
ਬਟ ਫਿਰ NIA ਵਾਲੇ ਤਾਂ ਬੰਦੇ ਨੂੰ ਇਕੱਲੇ ਨੂੰ ਵਾੜਦੇ ਅੰਦਰ, ਦੂਜੇ ਤਾਂ ਬੰਦੇ ਬਾਹਰ ਹੀ ਰਹਿ ਜਾਂਦੇ ਆ।
ਅੱਛਾ, ਫਿਰ ਕੀ ਜੇ ਕੋਈ ਦੱਸਣਾ ਚਾਹੂੰ ਵੀ ਜ਼ਿਆਦਾ ਕਿਸ ਗੱਲ ਤੇ ਪੁੱਛ ਗਿੱਛ ਜੀ ਹੋਈ?
ਪੁੱਛ ਗਿੱਛ ਮੈਨੂੰ ਲੱਗਦਾ ਕੋਈ sandeep ਨਾਮ ਦਾ ਬੰਦਾ ਸੀ ਜਿਹਦੇ ਕਿਤੇ ਪਾਕਿਸਤਾਨ ਦੇ ਵਿੱਚ ਮਾੜੇ ਮੋਟੇ ਤਾਰ ਜੁੜਦੇ ਸੀ, ਜਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਜਿਹੜਾ ਦੌਰ ਚੱਲੀ ਜਾਂਦਾ ਉਹਦੇ ਵਿੱਚ ਉਹਦਾ ਕਿਤੇ ਨਾ ਕਿਤੇ ਨਾਮ ਆਉਂਦਾ ਸੀ।
ਹੂੰ ਠੀਕ ਹੈ।
ਸੋ ਉਸੇ ਚੱਕਰ ਦੇ ਵਿੱਚ ਹੀ ਬਸ ਇੱਕ ਮਿਸਅੰਡਰਸਟੈਂਡਿੰਗ ਸੀ, sandeep brar ਨਾ ਹੋਣਾ ਮੇਰੇ ਲਈ।
ਹੂੰ
ਤੁਹਾਡੇ sandeep ਨਾਂ ਦੇ ਪਿੱਛੇ ਵੀ ਬਰਾੜ ਹੁੰਦਾ, ਲੱਗਦਾ ਕਿ NIA ਦਾ ਨੋਟਿਸ ਤੁਹਾਨੂੰ ਵੀ ਆ ਜਾਣਾ ਸੀ। ਬਰਾੜ ਹੋਣ ਦੇ ਨਾਤੇ, ਇੱਕ ਸਿੰਗਰ ਹੋਣ ਦੇ ਨਾਤੇ, ਜਦੋਂ ਉਹਨਾਂ ਨੇ ਗੂਗਲ ਕੀਤਾ, ਨੰਬਰ ਮੇਰਾ ਆ ਗਿਆ ਸਾਹਮਣੇ।
ਹੂੰ ਹੂੰ
ਬਸ ਫਿਰ ਚੱਕ ਲਿਆ ਅਗਲਿਆਂ ਨੇ।
ਕੰਬਣੀ ਜੇ ਛਿੜੀ ਜਦੋਂ ਨੋਟਿਸ ਆਇਆ।
ਬਟ ਫਿਰ NIA ਵਾਲੇ ਤਾਂ ਬੰਦੇ ਨੂੰ ਇਕੱਲੇ ਨੂੰ ਵਾੜਦੇ ਅੰਦਰ, ਦੂਜੇ ਤਾਂ ਬੰਦੇ ਬਾਹਰ ਹੀ ਰਹਿ ਜਾਂਦੇ।
ਅੱਛਾ ਬਰਾੜ ਸਾਹਿਬ, ਵੈਸੇ ਬਰਾੜ ਨਾਮ ਕਰਕੇ ਤੁਹਾਨੂੰ ਚੱਕਰ ਜਿਹਾ ਵੀ ਪੈ ਗਿਆ ਸੀ?
ਹਾਂਜੀ ਹਾਂ, ਬਿਲਕੁਲ।
ਮੇਰੇ ਯਾਦ ਆ ਗਿਆ ਨਾ ਉਹ ਗੱਲ।
ਹਾਂਜੀ ਹਾਂ।
ਤੇ ਉਦੋਂ ਫਿਰ ਲੱਗਿਆ ਵੀ ਯਾਰ ਬਰਾੜ ਊਂ ਤਾਂ ਠੀਕ ਸੀ, ਪਰ ਆ ਕਿੱਧਰ ਟੇਢੇ ਕੰਮ ਜੁੜ ਗਏ।
ਹਾਂ, ਪਹਿਲੀ ਵਾਰੀ ਮੈਨੂੰ ਲੱਗਦਾ ਕਿਤੇ ਜੇ ਤੁਹਾਡੇ sandeep ਨਾਂ ਦੇ ਪਿੱਛੇ ਵੀ ਬਰਾੜ ਹੁੰਦਾ, ਲੱਗਦਾ ਕਿ NIA ਦਾ ਨੋਟਿਸ ਤੁਹਾਨੂੰ ਵੀ ਆ ਜਾਣਾ ਸੀ।
ਅੱਛਾ।
ਜਿੰਨੇ ਪੰਜਾਬ ਦੇ ਵਿੱਚ sandeep brar ਸੀ, ਮੈਨੂੰ ਲੱਗਦਾ ਉਹਨਾਂ ਨੇ ਸਾਰਿਆਂ ਨੂੰ ਟਾਰਗੇਟ ਤੇ ਕਰ ਲਿਆ।
ਠੀਕ ਹੈ।
ਔਰ ਮੇਰਾ ਬੈਡ ਲੱਕ ਇਹ ਸੀ ਵੀ sandeep brar ਹੋਣ ਦੇ ਨਾਤੇ, ਇੱਕ ਸਿੰਗਰ ਹੋਣ ਦੇ ਨਾਤੇ, ਜਦੋਂ ਉਹਨਾਂ ਨੇ ਗੂਗਲ ਕੀਤਾ ਨੰਬਰ ਮੇਰਾ ਆ ਗਿਆ ਸਾਹਮਣੇ।
ਹੂੰ ਹੂੰ।
ਬਸ ਫਿਰ ਚੱਕ ਲਿਆ ਅਗਲਿਆਂ ਨੇ।
ਠੀਕ ਹੈ।
ਪਰ ਪਰਮਾਤਮਾ ਦੀ ਉਹ ਇੱਕ ਮਿਹਰ ਰਹੀ ਵੀ ਉਹਨਾਂ ਦੇ ਵਿੱਚੋਂ ਕੁਛ ਆਫੀਸਰ ਮੈਨੂੰ ਜਾਣਦੇ ਨਿਕਲੇ ਜਾਂ ਜਿਨ੍ਹਾਂ ਨੂੰ ਮੇਰੇ ਕਰੈਕਟਰ ਬਾਰੇ ਪਤਾ ਸੀ, ਬਚ ਗਏ।
ਅੱਛਾ। ਹੂੰ ਹੂੰ। ਨਹੀਂ ਉਹ ਮਤਲਬ ਇੱਕ ਸੱਚਾ ਜੀ ਦੱਸਿਓ ਵੀ ਫਿਰ ਉਦੋਂ ਕੰਬਣੀ ਜੇ ਛਿੜੀ ਜਦੋਂ ਨੋਟਿਸ ਆਇਆ?
ਬਿਲਕੁਲ ਬਿਲਕੁਲ, ਬਹੁਤ। ਮੈਂ ਕੈਨੇਡਾ ਤੋਂ ਵਾਪਸ ਆਇਆ ਸੀ ਤੇ ਆਪਣੇ ਘਰ ਦੇ ਵਿੱਚ ਕਾਫੀ ਰਿਸ਼ਤੇਦਾਰ ਇਕੱਠੇ ਹੋਏ ਹੋਏ ਤੇ ਇੱਕ ਤਰ੍ਹਾਂ ਦੀ ਪਾਰਟੀ ਚੱਲੀ ਜਾਂਦੀ ਸੀ ਜਦੋਂ ਮੈਨੂੰ ਨੋਟਿਸ ਆਇਆ।
ਠੀਕ ਹੈ। ਹੂੰ। ਠੀਕ ਹੈ।
WhatsApp ਦੇ ਉੱਤੇ ਨੋਟਿਸ ਆਇਆ, ਉਹਨਾਂ ਦੀ ਕਾਲ ਆਈ ਤੇ ਮੈਂ ਕਹਿੰਦਾ ਵੀ ਸਾਰਾ ਜਸ਼ਨ ਹੀ ਮੱਠਾ ਪੈ ਗਿਆ।
ਹੂੰ
ਅਗਲੇ ਦਿਨ ਸਵੇਰੇ ਉੱਠ ਕੇ ਹੁਣ ਆਪਾਂ ਮੁਕਤਸਰ ਤੋਂ ਲੈ ਕੇ ਦਿੱਲੀ ਜਾਣਾ ਔਰ ਧੁੰਦਾਂ ਦਾ ਟਾਈਮ, ਮੈਨੂੰ ਲੱਗਦਾ ਉਹ ਦਸੰਬਰ ਦਾ ਟਾਈਮ ਸੀ, ਪੂਰੀ ਧੁੰਦ, 8 ਤੋਂ 9 ਘੰਟਿਆਂ ਦੇ ਵਿੱਚ ਦਿੱਲੀ ਪਹੁੰਚਣਾ।
ਹੂੰ ਹੂੰ। ਠੀਕ ਹੈ।
ਇੱਕ ਤੁਹਾਡੇ ਮਨ 'ਚ ਧੁੜਕੂ ਵੱਜੀ ਜਾਂਦਾ ਹੋਵੇ।
ਹਾਂ
ਵੈਸੇ ਤਾਂ ਕਹਿੰਦੇ ਨੇ ਵੀ ਜਿਹੜਾ ਸੱਚ ਹੈ ਉਹ ਤਾਂ ਕੋਠੇ 'ਤੇ ਖੜ੍ਹ ਕੇ ਵੀ ਨੱਚ ਲੈਂਦਾ, ਹਨਾ।
ਹਾਂ।
ਇੱਦਾਂ ਦਾ ਕੁਛ ਨਹੀਂ ਸੀ, ਪਰ ਫਿਰ ਵੀ ਇੱਕ ਮਨ ਦੇ ਵਿੱਚ ਡਰ ਜ਼ਰੂਰ ਸੀ, ਯਾਰ ਪਤਾ ਨਹੀਂ ਕਿੱਥੋਂ ਕਿਸੇ ਨਾਲ।
ਹੂੰ। ਠੀਕ ਹੈ। ਇਕੱਲੇ ਗਏ ਸੀਗੇ ਜਾਂ ਫਿਰ ਕੋਈ ਗਿਆ ਸੀ ਪਰਿਵਾਰ?
ਨਹੀਂ, ਮੇਰੇ ਨਾਲ ਮੇਰੇ ਦੋ ਮਿੱਤਰ ਸਨ ਪਿੰਡੋਂ ਹੀ ਆਪਣੇ, ਉਹ ਗਏ ਸੀ।
ਹੂੰ। ਠੀਕ ਹੈ। ਠੀਕ।
ਬਟ ਫਿਰ NIA ਵਾਲੇ ਤਾਂ ਬੰਦੇ ਨੂੰ ਇਕੱਲੇ ਨੂੰ ਹੀ ਵਾੜਦੇ ਅੰਦਰ, ਦੂਜੇ ਤਾਂ ਬੰਦੇ ਬਾਹਰ ਹੀ ਰਹਿ ਜਾਂਦੇ ਆ।
ਅੱਛਾ, ਫਿਰ ਕੀ ਜੇ ਕੋਈ ਦੱਸਣਾ ਚਾਹੋ ਵੀ ਜ਼ਿਆਦਾ ਕਿਸ ਗੱਲ ਤੇ ਪੁੱਛ ਗਿੱਛ ਜੀ ਹੋਈ?
ਪੁੱਛ ਗਿੱਛ ਮੈਨੂੰ ਲੱਗਦਾ ਕੋਈ sandeep ਨਾਮ ਦਾ ਬੰਦਾ ਸੀ ਜਿਹਦੇ ਕਿਤੇ ਪਾਕਿਸਤਾਨ ਦੇ ਵਿੱਚ ਮਾੜੇ ਮੋਟੇ ਤਾਰ ਜੁੜਦੇ ਸੀ, ਜਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਜਿਹੜਾ ਦੌਰ ਚੱਲੀ ਜਾਂਦਾ ਉਹਦੇ ਵਿੱਚ ਉਹਦਾ ਕਿਤੇ ਨਾ ਕਿਤੇ ਨਾਮ ਆਉਂਦਾ ਸੀ।
ਹੂੰ। ਠੀਕ ਹੈ।
ਸੋ ਉਸੇ ਚੱਕਰ ਦੇ ਵਿੱਚ ਹੀ ਬਸ ਇੱਕ ਮਿਸਅੰਡਰਸਟੈਂਡਿੰਗ ਸੀ, sandeep brar ਨਾ ਹੋਣਾ ਮੇਰੇ ਲਈ।
ਹੂੰ।